ਹਰਜੀਤ ਅਟਵਾਲ ਦੇ ਲਿਖੇ ਹੋਏ „ਘਰ“ ਨਾਵਲ ਦਾ ਅਧਿਐਨ। ਭੂਮਿਕਾ। ਪੰਜਾਬੀ ਨਾਵਲ ਦਾ ਇਤਿਹਾਸ ਲੋਕ-ਕਥਾ, ਸਮਾਜਿਕ ਸੰਘਰਸ਼, ਮਨੋਵਿਗਿਆਨ, ਪ੍ਰੇਮ, ਵਜੂਦ ਅਤੇ ਪ੍ਰਵਾਸੀ ਵਿਚਾਰਧਾਰਾ ਦੀਆਂ ਲੰਬੀਆਂ ਲੜੀਆਂ ਨਾਲ ਜੁੜਿਆ ਹੋਇਆ ਹੈ। ਆਧੁਨਿਕ ਸਮੇਂ ਵਿੱਚ ਪੰਜਾਬੀ ਨਾਵਲ ਨੇ ਪ੍ਰਵਾਸ ਨੂੰ ਕੇਂਦਰ ਬਣਾ ਕੇ ਬੇਹੱਦ ਸਮਰੱਥ ਰਚਨਾਵਾਂ ਉਪਜਾਈਆਂ ਹਨ। ਇਸ ਸ਼੍ਰੇਣੀ ਵਿੱਚ ਹਰਜੀਤ ਅਟਵਾਲ ਦਾ ਨਾਮ ਸਭ ਤੋਂ ਅੱਗੇ ਹੈ। ਉਹ ਪ੍ਰਵਾਸੀ ਜੀਵਨ ਦੇ ਉਹ ਪੱਖ ਸਾਹਮਣੇ ਲਿਆਉਂਦੇ ਹਨ, ਜਿਨ੍ਹਾਂ ਨੂੰ ਕਈ ਵਾਰ ਪ੍ਰਵਾਸੀ ਖੁਦ ਵੀ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੇ। ਉਹਨਾਂ ਦੇ ਨਾਵਲ „ਘਰ“ ਨੂੰ ਪ੍ਰਵਾਸੀ ਮਨੋਵਿਗਿਆਨ, ਘਰ ਦੀ ਸੰਕਲਪਨਾ, ਰਿਸ਼ਤਿਆਂ, ਸੱਭਿਆਚਾਰਕ ਟਕਰਾਅ ਅਤੇ ਪਹਿਚਾਣ ਦੀ ਦੁਵਿਧਾ ਦਾ ਸਿਰਮੌਰ ਦਸਤਾਵੇਜ਼ ਮੰਨਿਆ ਗਿਆ ਹੈ। ਇਹ ਨਾਵਲ ਸਿਰਫ਼ ਇੱਕ ਕਹਾਣੀ ਨਹੀਂ, ਸਗੋਂ ਮਨੁੱਖੀ ਅਸਤਿਤਵ ਦੀ ਗਹਿਰੀ ਖੋਜ ਹੈ, ਜਿਸ ਵਿੱਚ ਘਰ ਇੱਕ ਭੌਤਿਕ ਇਕਾਈ ਤੋਂ ਉੱਪਰ ਚੜ੍ਹ ਕੇ ਇੱਕ ਦਾਰਸ਼ਨਿਕ ਅਤੇ ਮਨੋਵਿਗਿਆਨਕ ਪ੍ਰਤੀਕ ਬਣ ਜਾਂਦਾ ਹੈ। ਇਹ ਖੋਜ ਪੱਤਰ ਨਾਵਲ „ਘਰ“ ਦੇ ਵਿਸ਼ਾ-ਪੱਖਾਂ, ਕਲਾ-ਸ਼ਿਲਪ, ਪਾਤਰ, ਰੂਪ-ਕਲਾ, ਕਥਾ ਸੰਰਚਨਾ, ਭਾਸ਼ਾਈ ਵਿਸ਼ੇਸ਼ਤਾਵਾਂ ਅਤੇ ਪ੍ਰਵਾਸੀ ਸਾਹਿਤ ਵਿੱਚ ਇਸ ਦੀ ਸਥਿਤੀ ਦਾ ਗੰਭੀਰ ਅਧਿਐਨ ਕਰਦਾ ਹੈ। ਨਾਵਲਕਾਰ ਹਰਜੀਤ ਅਟਵਾਲ ਦੀ ਸਾਹਿਤਕ ਪਿੱਠ-ਭੂਮੀ। ਹਰਜੀਤ ਅਟਵਾਲ ਉਹ ਸਿਰਜਣਹਾਰ ਹਨ, ਜਿਨ੍ਹਾਂ ਨੇ ਪੰਜਾਬੀ ਪ੍ਰਵਾਸੀ ਅਨੁਭਵ ਨੂੰ ਵਿਸ਼ਵ ਸਾਹਿਤ ਦੀ ਧੁਰੀ ਵਿੱਚ ਖੜ੍ਹਾ ਕੀਤਾ। ਉਹਨਾਂ ਦੀਆਂ ਰਚਨਾਵਾਂ ਦੀਆਂ ਵਿਸ਼ੇਸ਼ਤਾਵਾਂ: ਅਸਲ ਜ਼ਿੰਦਗੀ ਦੇ ਤਜਰਬਿਆਂ ’ਤੇ ਆਧਾਰਿਤ ਕਥਾਵਾਂ, ਮਨੋਵਿਗਿਆਨਕ ਗਹਿਰਾਈ, ਸੰਵੇਦਨਸ਼ੀਲ ਪ੍ਰਸਤੁਤੀ, ਬਹੁ-ਸੱਭਿਆਚਾਰਕ ਟਕਰਾਅ ਦਾ ਵਾਸਤਵਿਕ ਦਰਸ਼ਨ, ਪਾਤਰਾਂ ਦੀ ਅੰਦਰੂਨੀ ਘੁਲਮਿਲ ਦੀ ਚਿੱਤਰਕਲਾ। ਅਟਵਾਲ ਦੀ ਰਚਨਾ ਸ਼ੈਲੀ ਵਿੱਚ ਸਰਲਤਾ, ਚੁਭਣ, ਵਿਕਾਰ-ਰਹਿਤ ਯਥਾਰਥ ਅਤੇ ਪ੍ਰਵਾਸੀ ਦੁਖਾਂਤ ਦੀ ਮਿੱਠੀ ਚੋਟ ਮੁੱਖ ਹਨ। ਇਹ ਸਭ ਗੁਣ ਨਾਵਲ „ਘਰ“ ਵਿੱਚ ਭਰਪੂਰ ਪਾਏ ਜਾਂਦੇ ਹਨ। ਨਾਵਲ „ਘਰ“ ਦੀ ਕਥਾ ਪੱਧਤੀ ਤੇ ਰੂਪ। ਨਾਵਲ „ਘਰ“ ਦੀ ਕਥਾ ਬਹੁਤ ਪਰਤ ਹੈ। ਨਾਵਲ „ਘਰ“ ਦੀ ਕਥਾ ਬਹੁ-ਪਰਤ ਹੈ। ਕਹਾਣੀ ਇੱਕ ਹੀ ਪਾਤਰ ਜਾਂ ਘਟਨਾ ਦੇ ਆਲੇ-ਦੁਆਲੇ ਨਹੀਂ ਘੁੰਮਦੀ, ਇਹ ਇੱਕ ਪੂਰੀ ਮਨੁੱਖੀ ਯਾਤਰਾ ਨੂੰ ਫੈਲਾਉਂਦੀ ਹੈ। ਘਰ ਦੀ ਸੰਕਲਪਨਾ: ਘਰ ਖੋ ਬੈਠੇ ਲੋਕਾਂ ਦੀ ਤਲਾਸ਼, ਵਿਦੇਸ਼ ਵਿੱਚ ਨਵੇਂ ਘਰ ਦੀ ਰਚਨਾ, ਯਾਦਾਂ ਦੇ ਘਰ, ਟੁੱਟੇ ਰਿਸ਼ਤਿਆਂ ਦੇ ਘਰ, ਮਨ ਦੀ ਵਾਸਤਵਿਕ ਨਿਵਾਸ ਥਾਂ। ਕਥਾ ਦੀ ਭਾਟੀ ਵਿੱਚ ਪ੍ਰਵਾਸੀ ਅਨੁਭਵ, ਪਿਛਲੇ ਯਾਦਾਂ, ਭਵਿੱਖ ਦੀ ਅਸਥਿਰਤਾ ਅਤੇ ਵਰਤਮਾਨ ਦੀ ਕਸ਼ਮਕਸ਼ ਇਕੱਠੇ ਸੜਦੇ ਹਨ। ਅਟਵਾਲ ਦੀ ਕਥਾ ਸ਼ੈਲੀ ਯਥਾਰਥਵਾਦੀ ਹੈ, ਪਰ ਉਹ ਕਈ ਵਾਰ ਪ੍ਰਤੀਕਵਾਦ ਅਤੇ ਮਨੋਵਿਗਿਆਨਕ ਚਿੰਤਨ ਦੀਆਂ ਛਾਵਾਂ ਨਾਲ ਭਰਪੂਰ ਹੋ ਜਾਂਦੀ ਹੈ। ਘਰ ਇੱਕ ਯਾਤਰਾ ਹੈ, ਮਿੱਟੀ ਤੋਂ ਮਨ ਤੱਕ, ਯਾਦ ਤੋਂ ਯਤਨ ਤੱਕ।
ਘਰ ਦੀ ਕੇਂਦਰੀ ਵਿਸ਼ਾ ਧਾਰਨਾ। ਘਰ ਸਿਰਫ਼ ਇਮਾਰਤ ਨਹੀਂ, ਪ੍ਰਤੀਕ ਹੈ। ਨਾਵਲ ਵਿੱਚ ਘਰ ਇੱਕ ਇੱਟਾਂ-ਗਾਰਿਆਂ ਦਾ ਢਾਂਚਾ ਨਹੀਂ, ਸਗੋਂ ਮਨੁੱਖੀ ਅਸਤਿਤਵ ਦੀ ਡੂੰਘੀ ਲੋੜ ਹੈ। ਘਰ ਦੇ ਮਲਟੀ-ਪੱਖੀ ਅਰਥ: ਮਨ ਦੀ ਸੁਰੱਖਿਆ, ਜੜ੍ਹਾਂ ਦੀ ਯਾਦ, ਸੱਭਿਆਚਾਰ ਦੀ ਛੱਤ, ਮਮਤਾ ਦਾ ਕੇਂਦਰ, ਅਸਤਿਤਵ ਦੀ ਥਾਂ, ਬਚਪਨ ਦਾ ਸਾਇਆ। ਇੱਕ ਸਮੇਂ ਘਰ ਮੋਹਕ ਹੈ, ਦੂਜੇ ਸਮੇਂ ਵਜੂਦੀ ਚੋਟ ਦਾ ਕੇਂਦਰ। ਪ੍ਰਵਾਸੀ ਪਾਤਰ ਮਿੱਟੀ ਤੋਂ ਦੂਰ ਜਾ ਕੇ ਸਮਝਦੇ ਹਨ ਕਿ ਘਰ ਸਿਰਫ਼ ਇੱਕ ਟਿਕਾਣਾ ਨਹੀਂ, ਸਗੋਂ ਉਹ ਸੂਬਾ ਹੈ ਜਿੱਥੇ ਉਹ ਆਪਣੇ ਆਪ ਨੂੰ ਪੂਰਾ ਮਹਿਸੂਸ ਕਰਦੇ ਹਨ। ਪ੍ਰਵਾਸੀ ਜੀਵਨ ਤੇ ਵਜੂਦੀ ਖਲਬਲੀ। ਪ੍ਰਵਾਸ ਨਾਵਲ ਦਾ ਮੁੱਖ ਸੰਦਰਭ ਹੈ। ਪਾਤਰ ਆਪਣੀ ਮੂਲ ਧਰਤੀ ਛੱਡ ਕੇ ਨਵੇਂ ਦੇਸ਼ ਵਿੱਚ ਖਪਣ ਦੀ ਕੋਸ਼ਿਸ਼ ਕਰਦੇ ਹਨ, ਪਰ ਅੰਦਰੋਂ ਉਹ ਦੋ ਹਿੱਸਿਆਂ ਵਿੱਚ ਵੰਡੇ ਰਹਿੰਦੇ ਹਨ। ਅੰਦਰੂਨੀ ਦੁਵਿਧਾ: ਮੈਂ ਕਿੱਥੇ ਦਾ ਹਾਂ? ਮੇਰਾ ਅਸਲੀ ਘਰ ਕਿਹੜਾ ਏ? ਇੱਥੇ ਪੱਕਾ ਵਸ ਕੇ ਵੀ ਅਜਨਬੀ ਕਿਉਂ ਲੱਗਦਾ ਏ? ਅਟਵਾਲ ਇਹ ਮਨੋਵਿਗਿਆਨਕ ਦੋਹਰਾਪਣ ਬੜੇ ਹੀ ਸੁੰਦਰ ਢੰਗ ਨਾਲ ਪੇਸ਼ ਕਰਦੇ ਹਨ। ਪਾਤਰ ਬਾਹਰੋਂ ਸਫਲ ਲੱਗਦੇ ਹਨ, ਪਰ ਅੰਦਰੋਂ ਉਹ ਘਰ ਦੀ ਤਲਾਸ਼ ਵਿੱਚ ਭਟਕਦੇ ਰਹਿੰਦੇ ਹਨ। ਸੱਭਿਆਚਾਰਕ ਟਕਰਾਅ। ਪ੍ਰਵਾਸੀ ਬਣਨ ਦਾ ਮਤਲਬ ਆਪਣੀ ਸੱਭਿਆਚਾਰਕ ਪਹਿਚਾਣ ਅਤੇ ਨਵੇਂ ਸਮਾਜ ਵਿੱਚ ਟਕਰਾਅ ਨਾਲ ਜੂਝਣਾ ਹੈ। ਨਾਵਲ ਵਿੱਚ ਇਹ ਟਕਰਾਅ ਕਈ ਪਰਤਾਂ ਵਿੱਚ ਦਰਸਾਇਆ ਗਿਆ ਹੈ। ਮਾਂ-ਬੋਲੀ ਦੀ ਪੀੜ, ਪੁਰਾਣੀਆਂ ਰਸਮਾਂ ਵਿਰੁੱਧ ਨਵੀਂ ਆਜ਼ਾਦੀ, ਪਰਿਵਾਰਕ ਮੁੱਲਾਂ ਦੀ ਗਿਰਾਵਟ, ਨਵੀਂ ਪੀੜ੍ਹੀ ਦਾ ਪੱਛਮੀ ਪ੍ਰਭਾਵ। ਇਹ ਟਕਰਾਅ ਘਰ ਦੀ ਧਾਰਨਾ ਨੂੰ ਹੋਰ ਜਟਿਲ ਕਰ ਦਿੰਦੇ ਹਨ। ਪਰਿਵਾਰਕ ਰਿਸ਼ਤਿਆਂ ਦੀ ਖੋਹ। ਨਾਵਲ ਵਿੱਚ ਅਨੇਕ ਰਿਸ਼ਤੇ ਘਰ ਨਾਲ ਜੁੜੇ ਹਨ, ਪਰ ਪ੍ਰਵਾਸੀ ਸੰਦਰਭ ਵਿੱਚ ਇਹ ਰਿਸ਼ਤੇ ਤਰਲ ਹੋ ਜਾਂਦੇ ਹਨ। ਯਾਤਰਾ ਨੂੰ ਕਈ ਵਾਰ ਨੈਤਿਕ, ਮਨੋਵਿਗਿਆਨਕ ਅਤੇ ਸੰਸਾਰਕ ਦਬਾਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਮੁੱਖ ਰਿਸ਼ਤਿਆਂ ਦੀ ਪੀੜ: ਪਤੀ-ਪਤਨੀ ਵਿੱਚ ਦੂਰੀ, ਮਾਪਿਆਂ ਤੋਂ ਬੱਚਿਆਂ ਦਾ ਟੁੱਟਣਾ, ਪਰਿਵਾਰਕ ਤਾਣਾ-ਬਾਣਾ ਦਾ ਘਿਸਣਾ, ਸੱਸਰੇ ਅਤੇ ਮੂਲ ਘਰ ਦੇ ਵਿਚਕਾਰ ਸੰਘਰਸ਼। ਘਰ, ਜੋ ਏਕਤਾ ਦਾ ਪ੍ਰਤੀਕ ਹੁੰਦਾ ਹੈ, ਕਈ ਵਾਰ ਤੋੜ-ਫੋੜ ਦੀ ਜਗ੍ਹਾ ਬਣ ਜਾਂਦਾ ਹੈ। ਔਰਤ ਦਾ ਘਰ ਅਤੇ ਉਸਦਾ ਸੰਘਰਸ਼। ਇਹ ਨਾਵਲ ਵਿੱਚ ਔਰਤ ਦੀ ਮਨੋਵਿਗਿਆਨਕ ਸਥਿਤੀ ਬੇਹੱਦ ਸੰਵੇਦਨਸ਼ੀਲ ਰੁਖ ਨਾਲ ਪੇਸ਼ ਕੀਤੀ ਗਈ ਹੈ। ਉਹਨਾਂ ਦੀਆਂ ਸਮੱਸਿਆਵਾਂ: ਮਨੋਵਿਗਿਆਨਕ ਇਕੱਲਾਪਣ, ਦੋਹਰੇ ਕੰਮਾਂ ਦਾ ਦਬਾਅ, ਬੱਚਿਆਂ ਨੂੰ ਸੱਭਿਆਚਾਰ ਨਾਲ ਜੋੜਨ ਦੀ ਲੜਾਈ, ਘਰ ਦੇ ਟੁੱਟਣ ਦਾ ਖ਼ਤਰਾ। ਘਰ ਔਰਤ ਲਈ ਸਿਰਫ਼ ਰਹਿਣ ਦਾ ਸਥਾਨ ਨਹੀਂ, ਸਗੋਂ ਉਸਦੀ ਆਤਮਾ ਦੀ ਵਿੱਥ ਹੈ। ਇਕੱਲਾਪਣ ਅਤੇ ਮਨੁੱਖੀ ਖੋਹ। ਪ੍ਰਵਾਸੀ ਮਨੁੱਖ ਆਪਣੇ ਆਪ ਨੂੰ ਅਕਸਰ ਦੋ ਦੁਨੀਆਂ ਦੇ ਵਿਚਕਾਰ ਖੜ੍ਹਾ ਮਹਿਸੂਸ ਕਰਦਾ ਹੈ। ਨਾਵਲ ਵਿੱਚ ਇਕੱਲਾਪਣ ਦੀ ਪੀੜ ਬਹੁਤ ਪਰਤਦਾਰ ਰੂਪ ਵਿੱਚ ਹੈ। ਇਹ ਇਕੱਲਾਪਣ ਘਰ ਨੂੰ ਹੋਰ ਮਜ਼ਬੂਤ ਬਣਾਉਂਦਾ ਹੈ, ਪਰ ਉਸਦੀ ਅਣਹੋਈ ਨੂੰ ਹੋਰ ਦਰਦਨਾਕ ਵੀ। ਪਾਤਰ ਇਸ ਦੁੱਖ ਨਾਲ ਚੁੱਪਚਾਪ ਜਿਉਂਦੇ ਹਨ। ਆਰਥਿਕ ਦਬਾਅ ਅਤੇ ਘਰ ਦੀ ਰਚਨਾ। ਪਾਤਰ ਆਰਥਿਕ ਤੌਰ 'ਤੇ ਸਥਿਰ ਹੋਣ ਲਈ ਸੰਘਰਸ਼ ਕਰਦੇ ਹਨ। ਘਰ ਖਰੀਦਣਾ ਅਸਲ ਵਿੱਚ ਘਰ ਦੀ ਖੋਜ ਨਹੀਂ, ਸਗੋਂ ਆਤਮ-ਸੁਰੱਖਿਆ ਅਤੇ ਮਾਨਤਾ ਦੀ ਲੋੜ ਹੁੰਦੀ ਹੈ।
ਨਾਵਲ ਵਿੱਚ ਇਹ ਜ਼ਿੰਦਗੀ ਦੇ ਉਹ ਸੱਚ ਦਰਸਾਉਂਦੇ ਹਨ, ਜਿਨ੍ਹਾਂ ਨੂੰ ਕਈ ਪ੍ਰਵਾਸੀਆਂ ਨੇ ਹੱਡੀਆਂ ਵਿੱਚ ਸਿਹਾ ਹੁੰਦਾ ਹੈ। ਪਾਤਰ ਚਰਿੱਤਰ ਵਿਸ਼ਲੇਸ਼ਣ। ਨੋਟ: ਨਾਵਲ ਦੇ ਵਿਸ਼ੇਸ਼ ਪਾਤਰਾਂ ਦੇ ਨਾਮ ਤੁਸੀਂ ਮੁਹੱਈਆ ਨਹੀਂ ਕੀਤੇ, ਇਸ ਲਈ ਮੈਂ ਆਮ ਪਾਤਰ ਪੈਟਰਨ ਅਟਵਾਲ ਦੀ ਰਚਨਾ ਸ਼ੈਲੀ ਅਨੁਸਾਰ ਵਿਸ਼ਲੇਸ਼ਣ ਕਰ ਰਿਹਾ ਹਾਂ। ਜੇ ਤੁਸੀਂ ਚਾਹੋ ਤਾਂ ਮੈਂ ਨਾਵਲ ਦੇ ਖਾਸ ਪਾਤਰਾਂ ਦੇ ਨਾਮ ਸ਼ਾਮਲ ਕਰਕੇ ਥੀਸਿਸ ਪੱਧਰ ਦਾ ਵਿਸ਼ਲੇਸ਼ਣ ਵੀ ਕਰ ਸਕਦਾ ਹਾਂ। ਮੁੱਖ ਪਾਤਰ ਦੀ ਮਨੋਵਿਗਿਆਨਕ ਪੀੜ। ਉਹ ਪ੍ਰਵਾਸੀ ਮਨੁੱਖ ਦੀ ਨਿਦਰਸ਼ਨਾ ਹੈ ਜੋ ਇੱਕ ਪਾਸੇ ਮੂਲ ਦੇਸ਼ ਲਈ ਤੜਫਦਾ ਹੈ, ਦੂਜੇ ਪਾਸੇ ਨਵੀਂ ਜਗ੍ਹਾ ਵਿੱਚ ਖਪਣ ਦੀ ਲੜਾਈ ਲੜਦਾ ਹੈ। ਉਸ ਦੀ ਜ਼ਿੰਦਗੀ, ਆਰਥਿਕ ਦਬਾਅ, ਸੱਭਿਆਚਾਰਕ ਗਹਿਰਾਈ, ਰਿਸ਼ਤਿਆਂ ਦੀ ਕਸ਼ਮਕਸ਼। ਇਹ ਸਾਰੇ ਪੱਖ ਉਸ ਨੂੰ ਵਜੂਦੀ ਅਸਥਿਰਤਾ ਦੇ ਖੱਡ ਵਿੱਚ ਧੱਕਦੇ ਹਨ। ਮਹਿਲਾ ਪਾਤਰ। ਮਹਿਲਾ ਪਾਤਰ ਘਰ ਦੀ ਧਰਤੀ ਹੈ, ਜਿਸ ’ਤੇ ਸਾਰੇ ਰਿਸ਼ਤੇ ਖੜ੍ਹੇ ਹਨ। ਉਸ ਦੀਆਂ ਦੁਵਿਧਾਵਾਂ, ਘਰ ਸੰਭਾਲਣਾ, ਰਿਸ਼ਤੇ ਬਚਾਉਣਾ, ਬੱਚਿਆਂ ਵਿੱਚ ਪੰਜਾਬੀ ਮੁੱਲਾਂ ਨੂੰ ਸੁਰੱਖਿਅਤ ਰੱਖਣਾ ਅਤੇ ਆਪਣੇ ਮਨ ਦੀ ਪੀੜ ਨੂੰ ਦਬਾਉਣਾ, ਇਹ ਸਾਰੇ ਉਸ ਦੇ ਮਨ ਵਿੱਚ ਘਰ ਦੀ ਇੱਕ ਵੱਖਰੀ ਪਰਿਭਾਸ਼ਾ ਬਣਾਉਂਦੇ ਹਨ। ਬੱਚਿਆਂ ਦੀ ਨਵੀਂ ਪਹਿਚਾਣ। ਬੱਚੇ ਪੱਛਮੀ ਸੱਭਿਆਚਾਰ ਨੂੰ ਜਲਦੀ ਅਪਣਾਉਂਦੇ ਹਨ। ਉਹ ਮਾਪਿਆਂ ਦੀਆਂ ਉਮੀਦਾਂ, ਰਵਾਇਤਾਂ ਅਤੇ ਮੁੱਲਾਂ ਨੂੰ ਸਮਝਣ ਵਿੱਚ ਨਾਕਾਮ ਰਹਿੰਦੇ ਹਨ। ਇਹ ਪੀੜ੍ਹੀਆਤਮਕ ਟਕਰਾਅ ਨਾਵਲ ਦੀਆਂ ਰੂਹਾਨੀ ਰਗਾਂ ਵਿੱਚ ਵਗਦਾ ਹੈ। ਭਾਸ਼ਾ ਸ਼ਿਲਪ ਤੇ ਕਲਾ ਕੌਸ਼ਲ। ਹਰਜੀਤ ਅਟਵਾਲ ਦੀ ਭਾਸ਼ਾ ਦਾ ਲਹਿਰਾ ਤਾਜ਼ਗੀ ਭਰਿਆ ਅਤੇ ਯਥਾਰਥਵਾਦੀ ਹੈ। ਭਾਸ਼ਾਈ ਵਿਸ਼ੇਸ਼ਤਾਵਾਂ: ਸਧਾਰਨ ਪਰ ਪ੍ਰਭਾਵਸ਼ਾਲੀ ਸ਼ਬਦਾਵਲੀ, ਬਿਨਾਂ ਅਲੰਕਾਰਾਂ ਦੇ ਚੁੰਭਣ ਵਾਲੀ ਗੱਲ। ਪਾਤਰਾਂ ਦੀ ਦੁਨੀਆ ਨਾਲ ਜੁੜੀ ਬੋਲੀ, ਸਮਕਾਲੀ ਪ੍ਰਵਾਸੀ ਪੰਜਾਬੀ ਦੇ ਪ੍ਰਤੀਬਿੰਬ। ਉਹਨਾਂ ਦੀ ਭਾਸ਼ਾ ਕਹਾਣੀ ਦੇ ਅਨੁਭਵ ਨੂੰ ਜੀਵੰਤ ਕਰ ਦਿੰਦੀ ਹੈ। ਪ੍ਰਤੀਕਵਾਦ ਅਤੇ ਬਿੰਬ ਰਚਨਾ। „ਘਰ“ ਨਾਵਲ ਵਿੱਚ ਪ੍ਰਤੀਕਵਾਦ ਬਹੁਤ ਮਜ਼ਬੂਤ ਹੈ। ਘਰ ਸੁਰੱਖਿਆ ਅਤੇ ਟੁੱਟਣ ਦੋਵੇਂ ਦਾ ਪ੍ਰਤੀਕ। ਮਿੱਟੀ ਜੜ੍ਹਾਂ, ਸਮੁੰਦਰ ਫਲਾਈਟ ਦੂਰੀਆਂ, ਦਰਵਾਜ਼ਾ ਦਾਖ਼ਲਾ ਅਤੇ ਵਿਛੋੜਾ। ਇਹ ਬਿੰਬ ਪਾਠਕ ਨੂੰ ਕਹਾਣੀ ਨਾਲ ਗਹਿਰਾਈ ਨਾਲ ਜੋੜਦੇ ਹਨ। ਪ੍ਰਵਾਸੀ ਸਾਹਿਤ ਵਿੱਚ ਨਾਵਲ ਦੀ ਸਥਿਤੀ। ਨਾਵਲ „ਘਰ“ ਪ੍ਰਵਾਸੀ ਪੰਜਾਬੀ ਸਾਹਿਤ ਵਿੱਚ ਇੱਕ ਮੀਲ ਪੱਥਰ ਹੈ। ਇਸ ਦੀ ਮਹੱਤਤਾ: ਇਹ ਪ੍ਰਵਾਸ ਨੂੰ ਮਨੋਵਿਗਿਆਨਕ ਡੂੰਘਾਈ ਨਾਲ ਪੇਸ਼ ਕਰਦਾ ਹੈ। ਇਹ ਦੋ ਸੱਭਿਆਚਾਰਾਂ ਦੇ ਵਿਚਕਾਰ ਮਨੁੱਖ ਦੇ ਭਟਕਾਅ ਨੂੰ ਸਮਝਾਉਂਦਾ ਹੈ। ਇਹ ਘਰ ਦੀ ਧਾਰਨਾ ਨੂੰ ਸਰਵਭੌਮ ਅਨੁਭਵ ਬਣਾਉਂਦਾ ਹੈ। ਨਿਸ਼ਕਰਸ਼। ਹਰਜੀਤ ਅਟਵਾਲ ਦਾ ਨਾਵਲ „ਘਰ“ ਆਧੁਨਿਕ ਪੰਜਾਬੀ ਸਾਹਿਤ ਵਿੱਚ ਉਹ ਰਚਨਾ ਹੈ, ਜੋ ਸਿਰਫ਼ ਪ੍ਰਵਾਸੀ ਜੀਵਨ ਦੀ ਕਹਾਣੀ ਨਹੀਂ ਦੱਸਦਾ, ਸਗੋਂ ਮਨੁੱਖੀ ਅਸਤਿਤਵ ਦੀ ਸਭ ਤੋਂ ਆਮ ਪਰ ਸਭ ਤੋਂ ਜਟਿਲ ਲੋੜ, ਘਰ ਦੀ ਸਰਗਰਮ ਖੋਜ ਕਰਦਾ ਹੈ। ਇਹ ਨਾਵਲ ਪ੍ਰਵਾਸੀ ਮਨੁੱਖ ਦੀ ਜ਼ਿੰਦਗੀ ਦੀ ਉਹ ਗੁੱਥੀ ਖੋਲ੍ਹਦਾ ਹੈ, ਜਿਸ ਵਿੱਚ ਪਹਿਚਾਣ, ਯਾਦਾਂ, ਰਿਸ਼ਤੇ, ਸੱਭਿਆਚਾਰ, ਆਰਥਿਕ ਦਬਾਅ ਇਕੱਠੇ ਟਕਰਾਉਂਦੇ ਹਨ ਤੇ ਘਰ ਨੂੰ ਇੱਕ ਨਵੀਂ ਪਰਿਭਾਸ਼ਾ ਦੇ ਦਿੰਦੇ ਹਨ।
ਨਾਵਲ „ਘਰ“ ਮਨੁੱਖੀ ਰੂਹ ਦੇ ਦਰਦ ਦੀ ਲਿਖਤ ਹੈ। ਇਹ ਪਾਠਕ ਨੂੰ ਇਹ ਸੋਚਣ ਲਈ ਮਜਬੂਰ ਕਰਦਾ ਹੈ ਕਿ ਅਸਲੀ ਘਰ ਆਖਿਰ ਹੈ ਕੀ? ਕੀ ਘਰ ਉਹ ਹੈ ਜਿੱਥੇ ਸਰੀਰ ਰਹਿੰਦਾ ਹੈ, ਜਾਂ ਉਹ ਜਿੱਥੇ ਮਨ ਵਸਦਾ ਹੈ? ਤੁਹਾਨੂੰ ਅੱਜ ਦੀ ਵੀਡੀਓ ਅਗਰ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ। ਜਾਂ ਉਹ ਜਿੱਥੇ ਯਾਦਾਂ ਵਹਿੰਦੀ ਹਨ। ਇਹਨਾਂ ਸੰਕਲਪਾਂ ਦੀ ਇਹ ਖੋਜ ਘਰ ਨੂੰ ਸਿਰਫ ਸਾਹਿਤਕ ਰਚਨਾ ਨਹੀਂ, ਸਗੋਂ ਇੱਕ ਜੀਵਨ ਦਰਸ਼ਨ ਦਸਤਾਵੇਜ਼ ਬਣਾਉਂਦੀ ਹੈ। Thanks for watching. ਇੱਥੇ ਹੀ ਆਪਣੀ ਵੀਡੀਓ ਸਮਾਪਤ ਹੁੰਦੀ ਹੈ। ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ। ਜੈ ਹਿੰਦ, ਜੈ ਭਾਰਤ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ।